ਬਟਾਲਾ 'ਚ ਭੇਤਭਰੀ ਹਾਲਤ 'ਚ ਵਿਅਕਤੀ ਦੀ ਮੌਤ, ਬੱਚੇ ਦੇ ਜਨਮ ਦਿਨ ਮਨਾਉਣ ਲਈ ਬੈਠਾ ਰਿਹਾ ਸਾਰਾ ਪਰਿਵਾਰ, ਰਾਤ ਵੀ ਕੀਤਾ ਇੰਤਜ਼ਾਰ, ਪਿਓ ਨਹੀਂ ਪਰਤਿਆ ਘਰ, ਉਡੀਕਦਾ ਰਿਹਾ ਸਾਰਾ ਟੱਬਰ, ਸਵੇਰ ਸਾਰ ਹੀ ਪਿਓ ਨੂੰ ਲੈ ਕੇ ਆ ਗਈ ਬੁਰੀ ਖਬਰ। ਮਾਮਲਾ ਬਟਾਲਾ ਦੇ ਪੁਲਿਸ ਲਾਈਨ ਰੋਡ ਫਾਟਕ ਨੇੜੇ ਦਾ ਹੈ, ਜਿੱਥੇ ਕਿ ਉਨਤਾਲੀ ਸਾਲਾ ਨੌਜਵਾਨ ਦੀ ਭੇਦ ਭਰੀ ਹਾਲਤ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਵਿੱਚ ਮੌਕੇ ਤੇ ਪਹੁੰਚੀ ਤੇ ਉਹਨਾਂ ਵੱਲੋਂ ਬਰੀਕੀ ਨਾਲ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਮ੍ਰਿਤਕ ਦੀ ਪਤਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਪਤੀ ਕੱਲ੍ਹ ਘਰੋਂ ਗਿਆ ਸੀ, ਪਰ ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ ਅਤੇ ਅੱਜ ਅਚਾਨਕ ਪਤਾ ਲੱਗਾ ਕਿ ਉਸ ਦੀ ਲਾਸ਼ ਇੱਧਰ ਪਈ ਹੈ। ਹਾਲਾਂਕਿ ਉਹਨਾਂ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਗਿਆ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਦੋ ਬੱਚੇ ਹਨ, ਜਿਨ੍ਹਾਂ ਵਿੱਚੋਂ ਇੱਕ ਦੀ ਉਮਰ ਅਠਾਰਾਂ ਸਾਲ ਤੇ ਬੇਟੀ ਦਸ ਸਾਲ ਦੀ ਹੈ। ਉਧਰ ਡੀਐਸਪੀ ਸੰਦੀਪ ਕੁਮਾਰ ਨੇ ਕਿਹਾ ਕਿ ਮੌਕੇ ਤੇ ਪਹੁੰਚੇ ਹਨ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇ ਬੇਟੇ ਦਾ ਜਨਮ ਦਿਨ ਸੀ ਅਤੇ ਸਾਰਾ ਦਿਨ ਪਰਿਵਾਰ ਅਤੇ ਉਸ ਦੀਆਂ ਭੈਣਾਂ ਜੋ ਜਨਮ ਦਿਨ ਲਈ ਆਈਆਂ ਸਨ ਉਡੀਕਦੀਆਂ ਰਹੀਆਂ ਅਤੇ ਨਹੀਂ ਪਰਤਣ ਤੇ ਰਾਤ ਫਿਰ ਇੰਤਜ਼ਾਰ ਕੀਤਾ, ਪਰ ਜਦ ਸਵੇਰ ਹੋਈ ਤਾਂ ਉਸ ਦੀ ਮੌਤ ਦੀ ਬੁਰੀ ਖਬਰ ਆ ਗਈ। ਦਿਖਾਉਂਦੇ ਹਾਂ ਤੁਹਾਨੂੰ ਕੀ ਹੈ ਸਾਰਾ ਮਾਮਲਾ।
ਮੇਰਾ ਮਮਤਾ, ਮੇਰੇ ਹਸਬੈਂਡ ਦਾ ਨਾਮ ਵਰਿੰਦਰਪਾਲ ਸੀ। ਅਸੀਂ ਪਹਿਲੇ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚੋਂ ਆਏ, ਪ੍ਰੇਮ ਨਗਰ ਨਵਾਂ ਮਕਾਨ ਲਿਆ।
ਰਹਿੰਦੇ ਕਿੱਥੇ?
ਮੇਰੇ ਹਸਬੈਂਡ ਪਹਿਲੇ ਨਸ਼ੇ ਵਗੈਰਾ ਕਰਦੇ ਸੀ, ਹੁਣ ਨਹੀਂ ਕੁਛ ਕਰਦੇ, ਹੁਣ ਤਾਂ ਛੱਡਤਾ ਸੀ ਸਭ ਕੁਛ, ਕੰਮ 'ਤੇ ਵੀ ਜਾਂਦੇ ਸੀ, ਸਿਹਤ ਵੀ ਸਹੀ ਹੋ ਗਈ ਸੀ। ਇੱਕ ਮੁੰਡਾ ਸਾਬੀ ਹੈਗਾ, ਉਹ ਧਮਕੀਆਂ ਦਿੰਦਾ ਸੀ, ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ, ਮੈਂ ਤੈਨੂੰ ਦੋ ਚਾਰ ਦਿਨ ਖਾ ਲਾ ਜੋ ਖਾਣਾ ਪੀਣਾ, ਤੈਨੂੰ ਮਾਰ ਦੇਣਾ ਮੈਂ। ਸਾਨੂੰ ਬਾਕੀਆਂ ਦਾ ਨਹੀਂ ਭਾਜੀ ਪਤਾ ਹੈਗਾ ਕਿਹਦੇ ਨਾਲ ਫਿਰਦੇ ਕਿਹਦੇ ਨਾਲ ਨਹੀਂ, ਮੈਂ ਤਾਂ ਘਰ ਰਹਿੰਦੀ ਹਾਂ, ਮੈਨੂੰ ਨਹੀਂ ਇੰਨਾ ਪਤਾ ਹੈਗਾ।
ਕਿੱਦਣ ਗਏ ਘਰੋਂ ਇਹ?
ਪਤਾ ਨਹੀਂ ਹੁਣ ਕੱਲ੍ਹ ਸਵੇਰੇ ਘਰੋਂ ਨੌ ਵਜੇ ਨਹਾ ਧੋ ਕੇ ਤਿਆਰ ਹੋ ਕੇ ਗਏ ਆ, ਸਵੇਰੇ ਮੁੜ ਕੇ ਘਰ ਹੀ ਨਹੀਂ ਆਏ। ਮੇਰੇ ਬੱਚਿਆਂ ਦਾ ਜਨਮ ਦਿਨ ਸੀ, ਮੇਰੇ ਨਨਾਣਾਂ ਵੀ ਕੱਲ੍ਹ ਆਈਆਂ ਸੀ, ਸਾਰਾ ਦਿਨ ਉਡੀਕਦੇ ਰਹੇ, ਨਹੀਂ ਆਏ, ਰਾਤ ਵੀ ਨਹੀਂ ਘਰ ਆਏ। ਸਵੇਰੇ ਮੈਂ ਹਾਰ ਕੇ ਉਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇੱਦਾਂ ਪੁਲਿਸ ਵਾਲਿਆਂ ਦਾ ਫੋਨ ਆਇਆ, ਉੱਥੇ ਲਾਸ਼ ਪਈ, ਮੈਂ ਵੇਖਣ ਆਈ ਹਾਂ ਤੇ ਫਿਰ ਪਤਾ ਲੱਗਾ ਮੈਨੂੰ। ਉਹਦਾ ਹੱਥ ਪੈਰ ਵੀ ਵੱਢੇ, ਮੂੰਹ 'ਚੋਂ ਖੂਨ ਨਿਕਲਣ ਡਿਆ, ਪਤਾ ਨਹੀਂ ਉਹਨੂੰ ਕਿਹਨੇ ਮਾਰ ਕੇ ਸੁੱਟਿਆ ਤੇ ਕਾਰਵਾਈ ਕੀਤੀ ਜਾਵੇ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਅ, ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ, ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਬੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ, ਉੱਥੇ ਅਹ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਅ, ਸਾਡੇ ਦੱਸਣ ਵੱਲੋਂ।
ਸਰ, ਕਿੱਥੋਂ ਦੇ, ਕਿੰਨੀ ਕੁ ਉਮਰ ਲੱਗਦੀ?
ਅ, ਇਹ ਕਰੀਬ ਉਨਤਾਲੀ ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ। ਤੇ ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਅ, ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਵੇ, ਉਹਨਾਂ ਦੋ ਚਾਰ ਦਸ ਬਾਰਾਂ ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨੋਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।
ਕੀ ਲੱਗਦਾ ਸਰ ਮੁੱਢਲੀ ਜਾਂਚ?